ਸੀਨੀਅਰ ਆਫੀਸਰ ਡੀਆਈਜੀ ਆਈਜੀ ਐਡੀਸ਼ਨਲ ਡੀਜੀ ਯਾ ਸਪੈਸ਼ਲ ਡੀਜੀ ਰੈਂਕ ਦਾ ਅ alloate ਕੀਤਾ ਹੈਗਾ ਸੁਪਰਵੀਜ਼ਨ ਦੇ ਸੋ ਦੋ ਜਿਹੜੇ ਸਾਡੇ ਜਿਹੜੇ ਮੇਨ ਜਿਹੜੇ ਕ੍ਰਾਈਮ ਦੇ ਅਗੇਂਸਟ ਜਿਹੜੇ ਪ੍ਰੋਗਰਾਮ ਚੱਲਦੇ ਪਏ ਯੁੱਧ ਨਸ਼ਿਆਂ ਵਿਰੁੱਧ ਤੇ ਗੈਂਗਸਟਰਾਂ ਤੇ ਵਾਰ ਨੂੰ ਰਿਵਿਊ ਕੀਤਾ ਗਿਆ ਤੇ ਜਿਹੜੀ ਪਰਫਾਰਮੈਂਸ ਹੁਣ ਤੱਕ ਹੋਈ ਹੈ ਉਸ ਨੂੰ ਰਿਵਿਊ ਕੀਤਾ ਗਿਆ ਤੇ ਹੁਣ ਤੱਕ ਜਿਹੜੀ 20 ਜਨਵਰੀ ਔਨਵਰਡਸ ਜਿਹੜਾ ਗੈਂਗਸਟਰਾਂ ਤੇ ਵਾਰ ਸ਼ੁਰੂ ਹੋਇਆ ਸੀ ਤੇ 5290 ਲੋਕ ਗ੍ਰਿਫਤਾਰ ਹੋਏ ਹੈਗੇ 2973 प्रिवेंटिव डिटेंशनस हुई है ते 5413 ਲੋਕਾਂ ਨੂੰ ਵੈਰੀਫਿਕੇਸ਼ਨ ਤੋਂ ਬਾਅਦ ਛੱਡਿਆ ਗਿਆ ਹੈਗਾ ਟੋਟਲ 13776 ਜਿਹੜੇ ਲੋਕਾਂ ਨੂੰ ਇਸ ਇਸ ਦੇ ਵਿੱਚ ਵੈਰੀਫਾਈ ਕੀਤਾ ਗਿਆ ਤੇ ਮਾਰਚ 1 2025 ਔਨਵਰਡਸ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ 34000 ਦੇ ਕਰੀਬ ਐਫ ਆਈ ਆਰਾਂ ਦਰਜ ਹੋ ਚੁੱਕੀਆਂ ਤੇ ਨੰਬਰ ਆਫ ਅਰੇਸਟ 45000 ਰਹਿ ਗਈਆਂ ਹਿਰੋਇਨ ਰਿਕਵਰੀ 2150 ਕਿਜੀ ਹੁਣ ਤੱਕ ਹੋਈ ਹੈ ਤੇ ਕਾਫੀ ਇਸ ਇਸ ਦੇ ਵਿੱਚ ਜਿਹੜੇ 45000 ਦੇ ਵਿੱਚ 3000 ਜਿਹੜੇ ਵੱਡੇ ਸਪਲਾਈਅਰਸ ਹੈਗੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈਗਾ ਤੇ 65 ਹਵਾਲਾ ਆਪਰੇਟਰਸ ਨੂੰ ਅਰੈਸਟ ਕੀਤਾ ਗਿਆ ਹੋ। ਅਸੀਂ ਇਹ ਡਿਸਾਈਡ ਕੀਤਾ ਹੈਗਾ ਕਿ ਇਫੈਕਟਿਵ ਸੁਪਰਵੀਜ਼ਨ ਲਈ ਜਿਹੜੇ ਸਾਡੇ ਸੀਨੀਅਰ ਆਫਿਸਰਸ ਹੈਗੇ ਜਿਨ੍ਹਾਂ ਨੂੰ ਡਿਸਟ੍ਰਿਕਟਸ ਅਲੋਟ ਕੀਤੇ ਗਏ ਉਹ ਆਪ ਫੀਲਡ ਦੇ ਵਿੱਚ ਉਤਰਨਗੇ ਤੇ ਕੱਲ ਸਵੇਰੇ ਤੋਂ ਅਸੀਂ ਦੁਬਾਰਾ ਜਿਹੜਾ ਆਪਰੇਸ਼ਨ ਪ੍ਰਹਾਰ ਦਾ ਦੂਜਾ ਚਰਨ ਹੈਗਾ 72 ਘੰਟੇ ਦਾ ਆਪਸ ਪ੍ਰਹਾਰ 2 ਸ਼ੁਰੂ ਕਰਾਂਗੇ। ਤੋਂ ਇਸ ਦੇ ਵਿੱਚ ਜਿਹੜੇ ਵੌਂਟਡ ਕ੍ਰਿਮੀਨਲ ਸਕੇ ਜਿਹੜੇ ਵੌਂਟਡ ਇਨ ਕਰਾਈਮਸ ਹੈਗੇ ਉਹਨਾਂ ਨੂੰ ਗ੍ਰਿਫਤਾਰ ਕਰਨ ਦੇ ਐਫਰਟਸ ਕੀਤੇ ਜਾਂਦੇ ਤੇ ਮੈਂ ਅਬੀ ਕਲੈਰੀਫਾਈ ਕਰਨਾ ਚਾਹੁੰਦਾ ਕਿ ਕਈ ਤਰ੍ਹਾਂ ਦੀ ਭਰੰਤੀਆਂ ਤੇ ਫੇਕ ਨੈਰੇਟਿਵਸ ਜਿਹੜੇ ਫੈਲਾਏ ਜਾਂਦੇ ਹੈਗੇ ਤੇ ਪੁਲਿਸ ਵਿਲ ਅਰੈਸਟ ਓਨਲੀ ਅ ਪਰਸਨ ਹੂ ਇਸ ਵੌਂਟਡ ਫੋਰ ਕਰਾਈਮ ਤੇ ਸਾਡਾ ਪਰਪਸ ਹੈਗਾ ਪੰਜਾਬ ਨੂੰ ਮਹਿਫੂਜ਼ ਬਣਾਨਾ ਸੇਫ ਬਣਾਨਾ ਆਮ ਲੋਕਾਂ ਨੂੰ ਇੱਕ ਸੈਂਸ ਆਫ ਸਿਕਿਉਰਿਟੀ ਦੇਣਾ ਤੇ ਅਸੀਂ ਡਿਟੇਲਡ ਇਨਸਟਰਕਸ਼ਨਸ ਆਪਰੇਸ਼ਨਲ ਪ੍ਰੇਪੇਅਰਡਨੈਸ ਦੇ ਵੀ ਜਾਰੀ ਕੀਤੇ ਹਨ ਕੀ ਸੀਨੀਅਰ ਆਫਿਸਰਸ ਐਸ ਐਸ ਪੀ ਡੀ ਆਈ ਜੀਜ਼ ਸੀ ਕਮਿਸ਼ਨਰਸ ਆਫ ਪੁਲਿਸ ਉਹ ਜਿਹੜੇ ਇੰਪੋਰਟੈਂਟ ਸੀਨਸ ਆਫ ਕਰਾਈਮ ਹੈਗੇ ਉਹਨਾਂ ਨੂੰ ਵਿਜ਼ਿਟ ਕਰਨਗੇ ਤੇ ਉਹ ਆਪ ਫੀਲਡ ਦੇ ਵਿੱਚ ਉਤਰ ਕੇ ਪੈਟਰੋਲਿੰਗ ਕਰਨਗੇ ਡਿਊਟੀਆਂ ਦੀ ਚੈਕਿੰਗ ਕਰਨਗੇ ਤੇ ਜਿਹੜਾ ਮੈਨ ਪਾਵਰ ਹੈਗਾ ਉਸ ਨੂੰ ਆਰਗੂਮੈਂਟ ਕਰਕੇ ਨਾਨ ਕੋਰ ਡਿਊਟੀਆਂ ਤੋਂ ਮੈਨ ਪਾਵਰ ਵਿਡਰਾ ਕਰਕੇ ਕੋਰ ਡਿਊਟੀਆਂ ਪੈਟਰੋਲਿੰਗ ਦੇ ਵਿੱਚ ਪੁਲਿਸ ਸਟੇਸ਼ਨਸ ਦੇ ਵਿੱਚ ਜਿਹੜਾ ਮੈਨ ਪਾਵਰ ਉਹ ਵੱਧ ਤੋਂ ਵੱਧ ਡਿਪਲਾਈ ਕੀਤਾ ਜਾਊਗਾ ਤੇ ਇੱਕ ਸੀਨੀਅਰ ਆਫੀਸਰਸ ਵਿਲ ਰਿਵਿਊ ਦੀ ਡਿਪਲॉयਮੈਂਟ ਜਿਹੜੇ ਸਾਡੇ ਨਾਕੇ ਆ ਸਟੈਟਿਕ ਡਿਊਟੀਆਂ ਹੈਗੀਆਂ ਉਹਨਾਂ ਦਾ ਰਿਵਿਊ ਕਰਕੇ ਕਿ ਹਰ ਜ਼ਿਲ੍ਹੇ ਦੇ ਵਿੱਚ ਫਿਕਸ ਜਵੇਂ ਨਾਕੇ ਰਾਉਂਡ ਦਾ ਕਲॉक ਲਾਈ ਜਾਣਗੇ ਜਿਹੜੇ ਫੁਲੀ ਇਕਵਿਪਡ ਹੋਣਗੇ ਤੇ ਵਾਹਨ ਚੈਕਿੰਗ ਤੇ ਫੋਕਸ ਰਹੂਗਾ ਸਪੈਸ਼ਲੀ ਟੂ व्हीਲਰਸ ਤੇ ਤੇ ਇੱਕ ਐਸਓਪੀ ਵੀ ਅਸੀਂ ਤਿਆਰ ਕਰਕੇ ਇਸ਼ੂ ਕੀਤਾ ਹੈ ਕਿ ਕੋਈ ਵੀ ਇਨਸੀਡੈਂਟ ਹੁੰਦਾ ਹੈ ਤੇ ਉਸ ਤੇ ਰਿਸਪੌਂਸ ਕਿਸ ਤਰ੍ਹਾਂ ਦਾ ਹੋਊਗਾ ਤੇ ਇਸ ਦੇ ਵਿੱਚ ਅਸੀਂ काफ़ी फोकस यूज ऑफ वायरलैस नैटवर्क कर रहे हैं कि इमीजिएटली हर थाने के ड्यूटी ऑफिसर जोड़े एन जी ओ है उन्होंने वॉकी टॉकी सैट होने यकीनी बनाया जाऊगा वो अपने पुलिस स्टेशन नाल इन कम्यूनीकेशन रहन जो कोई रिपोर्ट आँदी है उस तो बाद कंट्रोल रूम में इमीजिएटली इनफॉर्म किया जाएगा डिपेंडिंग ऑन द नेचर ऑफ इंसीडेंट सो उस एरिए सील कमें करना है सीलिंग ऑपरेशन कमें करनी है एग्जिट ਔਰ ਕ੍ਰਿਮੀਨਲਸ ਆਫਟਰ ਕਮਿਟਿੰਗ ਦਾ ਕਰਾਇਮ ਕ੍ਰਿਮੀਨਲਸ ਦੀ ਚੇਸ ਸੋ ਇਸ ਦਾ ਇੱਕ ਇਲੈਬੋਰੇਟ ਇਸ ਦਾ ਇੱਕ ਐਸਓਪੀ ਇਸ਼ੂ ਕੀਤਾ ਗਿਆ ਹੈਗਾ ਤੇ ਟਾਈਮ ਟੂ ਟਾਈਮ ਅਸੀਂ ਇਸ ਦੀ ਰਿਹਰਸਲ ਸਟੈਟਲਸ ਵੀ ਕਰਾਂਗੇ ਤੇ ਸਾਡਾ ਏਮ ਹੈਗਾ ਕਿ ਜਿਹੜਾ ਇਹ ਦੂਜੀ ਵਾਰ ਆਪਰੇਸ਼ਨ ਪ੍ਰਹਾਰ ਹੋ ਰਿਹਾ ਹੈ कि पंजाब ਤੋਂ ਜਵੇਂ ਮੈਂ ਪਹਿਲੇ ਵੀ ਕਿਹਾ ਸੀ ਕਿ 20 ਜਨਵਰੀ ਨੂੰ ਜਦੋਂ ਸੀ ਲਾਂਚ ਕੀਤਾ ਸੀ ਕਿ ਸਾਡਾ ਟੀਚਾ ਸਾਡਾ ਏਮ ਹੈਗਾ ਕਿ ਪੰਜਾਬ ਨੂੰ ਕ੍ਰਾਈਮ ਤੋਂ ਤੇ ਗੈਂਗਸਟਰਸ ਤੋਂ ਮੁਕਤ ਕੀਤਾ ਜਾਵੇ ਕੋਈ ਵੀ ਪੰਜਾਬ ਦੇ ਵਿੱਚ ਕ੍ਰਾਈਮ ਕਰੂਗਾ ਤੇ ਉਸ ਨੂੰ ਚੇਸ ਕੀਤਾ ਜਾਊਗਾ ਭਾਰਤ ਦੇ ਹਰ ਕੋਨੇ ਤੋਂ ਅਸੀਂ ਅਸੀਂ ਉਹਦੇ ਮਗਰ ਜਾਵਾਂਗੇ ਸੋ देयर इज नो ਐਬਸੋਲਿਊਟ ਜ਼ੀਰੋ ਟੋਲਰੈਂਸ ਫॉर ਕ੍ਰਾਈਮ ਐਂਡ ਆਰਗੇਨਾਈਜ਼ਡ ਕ੍ਰਾਈਮ